ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੈ। ਸੁਣੀ ਸੱਚੀ ਬਾਣੀ। ਪੜਦੇ ਪੁਨੀਤ ਗਾਉਂਦੇ ਪਵਿੱਤ ਸਤਿਗੁਰ ਰਹਿਆ ਭਰਪੂਰੇ।
ਗੁਰ ਪੂਰਾ ਭੇਟਿਓ ਵਡਭਾਗੀ, ਮਨਹਿ ਭਇਆ ਪਰਗਾਸਾ। ਕੋਇ ਨਾ ਪਹੁੰਚਨਹਾਰਾ ਦੂਜਾ, ਆਪਣੇ ਸਾਹਿਬ ਕਾ ਭਰਵਾਸਾ। ਗੁਰ ਪੂਰਾ ਭੇਟਿਓ ਵਡਭਾਗੀ, ਮਨਹਿ ਭਇਆ ਪਰਗਾਸਾ। ਕੋਇ ਨਾ ਪਹੁੰਚਨਹਾਰਾ ਦੂਜਾ, ਆਪਣੇ ਸਾਹਿਬ ਕਾ ਭਰਵਾਸਾ। ਆਪਣੇ ਸਤਿਗੁਰ ਕੈ ਬਲਿਹਾਰੈ, ਆਗੈ ਸੁਖ ਪਾਸੈ ਸੁਖ, ਸਹਜਾ ਘਰ ਆਨੰਦ।
ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਨੂੰ ਬੇਨਤੀ ਹੈ, ਆਪ ਜੀ ਨੂੰ ਭਲੇ ਪ੍ਰਕਾਰ
ਨਵੇਂ ਦਰਬਾਰ ਸਾਹਿਬ ਦੀਆਂ ਜੋ ਤਿਆਰੀਆਂ ਚੱਲ ਰਹੀਆਂ ਸਨ, ਅੱਜ ਬੜਾ ਵਡਭਾਗੀ ਦਿਨ ਚੜ੍ਹਿਆ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਕਿਰਪਾ ਹੋਈ ਹੈ ਸਮੂਹ ਨਗਰ ਨਿਵਾਸੀ ਸੰਗਤਾਂ ਤੇ। ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਤੇ ਜੋ ਨਵੇਂ ਦਰਬਾਰ ਸਾਹਿਬ ਦਾ ਟੱਪਾ ਲਾਉਣਾ ਹੈ, ਉਹ ਪੰਜ ਪਿਆਰੇ ਸਿੰਘ ਸਾਹਿਬਾਨ ਪੱਥਰ ਹੈ ਜਾਂ ਟੱਕ ਲਾਇਆ ਜਾਣਾ, ਉਹ ਸਾਰੀਆਂ ਸੰਗਤਾਂ ਨੇ ਸਹਿਯੋਗ ਦੇਣਾ ਭਾਈ।
ਸੋ ਸੰਗਤ ਦਰਬਾਰ ਸਾਹਿਬ ਤੋਂ ਆ ਰਹੀ ਹੈ ਤੇ ਇੰਨਾ ਟਾਈਮ ਆਪਾਂ ਸਤਿਗੁਰੂ ਜੀ ਦੇ ਜਾਪ ਦੇ ਵਿੱਚ ਹਾਜ਼ਰੀ ਲਵਾਓ ਜੀ। ਜਪੋ ਜੀ ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਬੋਲੇ ਸੋ ਨਿਹਾਲ, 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 ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬਾਬਾ ਸਾਧੂ ਸਿੰਘ ਜੀ, ਭੈਣ ਸਿਮਰਜੀਤ ਕੌਰ ਜੀ, ਬਾਬਾ ਲੱਖਾ ਗਿਰ ਜੀ, ਸ਼ਿਵ ਮੰਦਰ ਵਾਲੇ ਬਾਬਾ ਜੀ, ਬਿਆਸ ਗੱਦੀ ਵਾਲੇ, ਮਸਜਿਦ ਵਾਲੇ ਸਰਪੰਚ ਦਰਬਾਰਾ ਸਿੰਘ, ਚੇਅਰਮੈਨ ਪ੍ਰੀਤਮ ਸਿੰਘ ਪੀਤੂ, ਈਸ਼ਵਰਜੀਤ ਸਿੰਘ ਮਿੱਠੂ। ਸੋ ਇਹਨਾਂ ਨੂੰ ਬੇਨਤੀ ਹੈ ਵੀ ਜੋ ਨਵੇਂ ਦਰਬਾਰ ਸਾਹਿਬ ਦਾ ਟੱਕ ਹੈਗਾ, ਉਹ ਆਪਣਾ ਯੋਗਦਾਨ ਪਾ ਰਹੇ ਨੇ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ, ਬੋਲੇ ਸੋ ਨਿਹਾਲ, ਨਿਹਾਲ, ਬੋਲੇ। ਦਰਬਾਰ ਸਾਹਿਬ ਦਾ ਜੋ ਟੱਕ ਲੱਗ ਰਿਹਾ, ਉੱਥੇ ਨੇੜੇ ਪਹੁੰਚਣ ਦੀ। ਨਿਹਾਲ, ਬੋਲੇ ਸੋ ਨਿਹਾਲ।
ਪ੍ਰਸਾਦਾ ਛਕ ਕੇ ਜਾਣ, ਖਾਸ ਕਰਕੇ ਜਿਹੜੇ ਬਾਹਰਲੇ ਆਏ ਹੋਏ ਨੇ।
ਸੋ ਸਾਰੇ ਸੰਗਤਾਂ ਨੂੰ ਤੇ ਜਿੰਨੇ ਵੀ ਮਹਾਂਪੁਰਸ਼ ਆਪਣੇ ਪਹੁੰਚੇ ਹੋਏ ਨੇ, ਬੇਨਤੀ ਹੈ ਕਿ ਗੁਰੂ ਕਾ ਲੰਗਰ ਤਿਆਰ ਹੈ। ਸਭ ਸੰਗਤਾਂ ਨੇ ਤੇ ਸੰਤ ਮਹਾਂਪੁਰਸ਼ਾਂ ਨੇ ਭਾਈ ਗੁਰੂ
ਸਾਰੇ ਆ ਜੋ ਮਾਈਆਂ ਲਾਉਣੇ ਨੇ, ਲਾ ਲੈ ਹੁਣ।
ਸਾਡੇ ਬੰਦੇ ਕਾਇਮ ਕਰ।
ਲੀਕਾਂ ਨਹੀਂ ਖਿੱਚੀਆਂ ਗਈਆਂ, ਇੱਥੇ ਦਰਬਾਰ ਬਣਨਾ ਹੈ, ਉਸਾਰੀ ਹੋਣੀ ਸ਼ੁਰੂ ਹੋ ਜਾਣੀ ਹੈ, ਕਿਉਂਕਿ ਅੱਜ ਧਰਤੀ ਤੇ ਲੀਕਾਂ ਪਾਈਆਂ ਨੇ, ਕੱਲ੍ਹ ਨੂੰ ਦੀਵਾਰਾਂ ਖੜ੍ਹੀਆਂ ਹੋ ਜਾਣੀਆਂ ਨੇ ਤੇ ਇੱਕ ਸੋਹਣਾ ਦਰਬਾਰ ਬਣਨ ਜਾ ਰਿਹਾ ਹੈ। ਸੋ ਸਾਰੀਆਂ ਸੰਗਤਾਂ ਪ੍ਰੇਮ ਦੇ ਨਾਲ ਆਪਣੀ ਆਪਣੀ ਵਾਰੀ ਦੇ ਨਾਲ ਜਿੰਨੀ ਜਿੰਨੀ ਕੁ ਸੇਵਾ ਆਪਾਂ ਤੋਂ ਹੁੰਦੀ ਹੈ ਕਰੋ, ਹਰੇਕ ਨੂੰ ਮੌਕਾ ਦਿੱਤਾ ਜਾਊਗਾ।
ਵੀਡੀਓ ਬਣਾ। ਕੀ ਕਰਨਾ ਕੰਮ? ਲਾਇਆ।